ਇੱਕ ਗੁਰਮੁਖ ਪਿਆਰੇ ਹੋਰ ਵੀ ਆਏ ਨੇ ਨਾਲ, ਉਹਨਾਂ ਨੂੰ ਮਾਫੀ ਚਾਹੁੰਦੇ ਹਾਂ ਅਸੀਂ। ਉਹ ਸੋਚਦੇ ਵੀ ਹੋਣਗੇ ਸਾਨੂੰ ਸਰੋਪਾ ਕਿਉਂ ਨਹੀਂ ਦਿੱਤਾ। ਅਸੀਂ ਪੰਥ ਦੇ ਨਾਲ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਬਚਨ ਸਮਝਾਇਆ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੌਰ ਮੜੀ ਮਟ ਭੂਲ ਨਾ ਮਾਨੈ। ਅਸੀਂ ਦਸਵੇਂ ਪਾਤਸ਼ਾਹ ਦੀ ਬਾਣੀ ਦਾ ਪਹਿਰਾ ਲੈ ਕੇ ਚੱਲਦੇ ਨਾਲ। ਅਸੀਂ ਬਾਹਰਲੇ ਦੇਸ਼ਾਂ 'ਚ ਵਿਚਰਦੇ ਹਾਂ, ਕੀਰਤਨ ਕਰਦੇ ਹਾਂ। ਕੇਵਲ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਬਚਨ ਸਮਝਾਇਆ, ਮੜੀ ਨੂੰ ਨਹੀਂ ਮੰਨਣਾ, ਮਸਾਣਾ ਨੂੰ ਨਹੀਂ ਮੰਨਣਾ, ਕਿਸੇ ਪੱਥਰ ਦੀ ਪੂਜਾ ਨਹੀਂ ਕਰਨੀ, ਓਨਲੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਇੱਥੇ ਜੀ ਆਇਆਂ ਨੂੰ ਅਸੀਂ ਕਿਸੇ ਨੂੰ ਕਹਿੰਦੇ ਨਹੀਂ ਤੂੰ ਕਿਉਂ ਆਇਆ, ਕਿਉਂਕਿ ਜਦੋਂ ਇਹ ਸਮਾਂ ਚੱਲਿਆ ਸੀ ਤੇ ਮੈਨੂੰ ਬੜੇ ਲੋਕਾਂ ਨੇ ਬਾਹਰ ਕਿਹਾ ਤੂੰ ਐ, ਇਹ ਲਫ਼ਜ਼ ਬੋਲਿਆ ਤੂੰ ਐ। ਮੈਂ ਕਿਹਾ ਮੈਂ ਨਹੀਂ, ਮੈਂ ਮਹਿਤੇ ਚੌਂਕੀ ਆਂ, ਜਿੱਥੇ ਸੰਤ ਬਾਬਾ ਜਰਨੈਲ ਸਿੰਘ ਨੇ ਸੁੱਤਿਆਂ ਨੂੰ ਜਗਾਇਆ, ਮੈਂ ਉਸ ਧਰਤੀ ਦਾ। ਮੇਰਾ ਮਹਿਤਾ ਚੌਂਕ ਪਿੰਡ ਹੈ। ਮੈਂ ਜੰਮਦੇ ਨੂੰ ਮੈਨੂੰ ਤੇੜ ਕਛਹਿਰਾ ਮਿਲਿਆ। ਮੇਰੀ ਮਾਂ ਨੇ ਮੇਰੇ ਜੰਮਣ ਤੋਂ ਪਹਿਲਾਂ ਹੀ ਕਛਹਿਰੇ ਤੇ ਚੋਲੇ ਤਿਆਰ ਕੀਤੇ। ਮੇਰਾ ਪਿਤਾ ਮਹਾਕਾਲ, ਮੇਰੇ ਪਿਤਾ ਨੇ ਦਲ ਪੰਥ ਦੇ ਸੇਵਾ ਕੀਤੀ, ਮੇਰੀ ਮਾਂ ਨੇ ਕੀਤੀ ਹੈ। ਮੈਂ ਪੰਥ ਵਿੱਚ ਜਨਮ ਲਿਆ। ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾਦੂ ਦੀ ਸਮਾਧ ਵੱਲ ਸੀਸ ਝੁਕਿਆ ਸੀ, ਪੰਜਾਂ ਪਿਆਰਿਆਂ ਨੇ ਸਜ਼ਾ ਲਾ ਦਿੱਤੀ ਸੀ ਗੁਰੂ ਕਲਗੀਧਰ ਸਾਹਿਬ ਨੂੰ। ਕਿਉਂ ਗਿਆਨੀ ਜੀ, ਸਿੰਘ ਸਾਹਿਬ ਬਾਬਾ ਦਿਲਬਾਗ ਸਿੰਘ ਜੀ, ਇਸੇ ਤਰ੍ਹਾਂ ਹੀ ਹੈ ਨਾ? ਖੜੇ ਹੋ ਜਾਓ ਤੁਸੀਂ ਜਰਾ, ਦਰਸ਼ਨ ਦੇਈ ਚੱਲੋ, ਕੋਈ ਗੱਲ ਨਹੀਂ। ਤੁਸੀਂ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਹੋ, ਮੈਂ ਤੁਹਾਡੀ ਅਗਵਾਈ 'ਚ, ਕਿਉਂਕਿ ਮੈਨੂੰ ਬਾਹਰਲੇ ਦੇਸ਼ ਪੁੱਛਣਗੇ ਵੀ ਆਹ ਕੀ ਬਣਾ, ਵੀ ਇਹ ਕੀ ਕੀਤਾ ਤੂੰ। ਬਚਨ ਇਹ ਹੈ। ਹੁਣ ਬਾਬਾ ਬਲਵਿੰਦਰ ਸਿੰਘ ਸਾਡੇ ਸਤਿਕਾਰਯੋਗ ਨੇ, ਸਾਡੇ ਵੱਡੇ ਮਹਾਂਪੁਰਸ਼ਾਂ ਦਾ ਇਹ ਪਰਿਵਾਰ ਹੈ। ਜਿਹੜਾ ਗੁਰੂ ਕਲਗੀਧਰ ਸਾਹਿਬ ਦੀ ਮਰਜ਼ਾਦਾ ਵਿੱਚ ਰਹਿੰਦਾ ਤੇ ਉਹਦਾ ਸਤਿਕਾਰ ਵੀ ਹੁੰਦਾ ਹੈ। ਮੈਂ ਨਹੀਂ ਸਤਿਕਾਰ ਕਰਨਾ, ਗੁਰੂ ਗ੍ਰੰਥ ਸਾਹਿਬ ਨੇ ਸਤਿਕਾਰ ਕਰਨਾ, ਪੰਜਾਂ ਤਖਤਾਂ ਨੇ ਕਰਨਾ। ਸਾਡਾ ਚੱਲਦਾ ਵੀਰ ਚੱਕਰਵਰਤੀ ਬੁੱਢਾ ਦਲ ਹੈ, ਪੰਜਵਾਂ ਤਖਤ, ਅਸੀਂ ਉਹਦੇ ਮੁਤਾਬਕ ਚੱਲਣਾ ਹੈ। ਪਿਆਰਿਓ, ਜੇ ਦਾਦੂ ਦੀ ਸਮਾਧ ਨੂੰ ਝੁੱਕ ਕੇ ਤੀਰ ਹੀ ਝੁਕਿਆ ਤੇ ਤਾਂ ਵੀ ਸਿੱਖਾਂ ਨੇ ਮਹਾਰਾਜ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀ। ਮਹਾਰਾਜ ਨੇ 500 ਰੁਪਏ ਦੀ ਦੇਗ ਤੇ ਮਹਾਰਾਜ ਨੂੰ ਤਨਖਾਹ ਲੱਗੀ, ਫੇਰ ਜਾ ਕੇ ਮਾਫ ਕੀਤਾ ਗਿਆ। ਅਸੀਂ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਭੋਗ ਲਵਾਉਂਦੇ ਹਾਂ, ਲਾਓ ਭੋਗ ਹਰ ਰਾਏ। ਅਸੀਂ ਕੀ ਕਰਦੇ ਫਿਰਦੇ ਹਾਂ? ਅਸੀਂ ਕਿਹਨੂੰ ਖੁਸ਼ ਕਰਨਾ ਹੈ? ਸਾਨੂੰ ਮਹਾਰਾਜ ਨੇ ਬਾਣਾ ਦਿੱਤਾ ਹੈ, ਬਾਣੀ ਦਿੱਤੀ ਹੈ। ਉਹਨੇ ਬਚਨ ਕਿਹਾ, ਬਾਣੀ ਬਾਣਾ ਪੰਖ ਪਛਾਣੋ ਸਿੰਘ, ਗੁਰੂ ਤੇ ਪੰਛੀ ਜਾਣੋ। ਕਿਸੇ ਦੀ ਚਾਪਲੂਸੀ ਵਾਸਤੇ ਬਾਣਾ ਨਹੀਂ ਦਿੱਤਾ ਸਾਨੂੰ। ਜੇ ਚਾਪਲੂਸੀ ਕਰਨੀ ਤਾਂ ਬਾਣਾ ਪਾਉਣ ਦਾ ਫਾਇਦਾ ਹੀ ਕੋਈ ਨਹੀਂ, ਫਿਰ ਮਰਨਾ ਹੀ ਚੰਗਾ।
ਅਸੀਂ ਚਾਪਲੂਸੀਆਂ ਵਾਸਤੇ ਨਹੀਂ ਹੈ, ਅਸੀਂ ਧਰਮ ਦੀ ਖਾਤਰ ਜੂਝਣ ਵਾਲੇ ਹਾਂ। ਅੱਜ ਜੋ ਹੋ ਰਿਹਾ ਹਰਿਆਣੇ ਦੇ ਬਾਰਡਰ ਤੇ, ਪੰਜਾਬ ਦੇ ਬਾਰਡਰ ਤੇ, ਕੀ ਅਸੀਂ ਉਹਦਾ ਕੋਈ ਹੰਗਾਰਾ ਮਾਰਿਆ? ਕਿਹਾ ਵੀ ਕੀ ਹੋ ਰਿਹਾ? ਨਜਾਇਜ਼ ਗੋਲੇ ਵੱਜ ਰਹੇ ਨੇ, ਨਜਾਇਜ਼ ਪਲਾਸਟਿਕ ਦੀਆਂ ਗੋਲੀਆਂ ਚੱਲ ਰਹੀਆਂ ਨੇ, ਨਜਾਇਜ਼ ਟੀਅਰ ਗੈਸ ਚੱਲ ਰਹੀ ਹੈ। ਕਿਉਂ ਹੋ ਰਿਹਾ ਹੈ? ਅਸੀਂ ਕਿਸੇ ਨੂੰ ਖੁਸ਼ ਕਰਨ ਵਾਸਤੇ ਉਹਦੀ ਚਾਪਲੂਸੀ ਨਾ ਕਰੀਏ। ਜੇ ਚਾਪਲੂਸੀ ਕਰਾਂਗੇ ਨਾ ਤੇ ਸਾਡਾ ਹਸ਼ਰ ਪੰਜਾਬੀਆਂ ਦਾ ਮਾੜਾ ਹੋਣਾ। ਇਹ ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਕਦੀ ਕਿਸੇ ਨੇ ਕਿਹਾ ਕਿ ਬਾਹਰਲਾ ਦੇਸ਼ ਗੁਰੂਆਂ ਪੀਰਾਂ ਦੀ ਧਰਤੀ ਹੈ? ਕਦੀ ਕਿਹਾ ਕਿਸੇ ਨੇ? ਗੋਰਿਆਂ ਦੀ ਧਰਤੀ ਕਿਹਾ ਜਾਂਦਾ ਹੈ। ਆ ਮੇਰਾ ਵੀਰ ਜਸਵਿੰਦਰ ਸਿੰਘ ਜੀ, ਇਹਦੀ ਜ਼ਬਾਨ ਤੇ ਸੱਚ ਰਹਿੰਦਾ ਤੇ ਜਦੋਂ ਇਹ ਜ਼ਬਾਨ ਤੋਂ ਸੱਚ ਬੋਲਦਾ ਤੇ ਮੋਰਚਾ ਵੀ ਫਤਿਹ ਹੁੰਦਾ। ਅਸੀਂ ਡੁਪਲੀਕੇਟ ਚੀਜ਼ ਦੇ ਨਾਲ ਨਹੀਂ ਚੱਲ ਸਕਦੇ। ਮੇਰੀ ਗੁਜ਼ਾਰਿਸ਼ ਹੈ, ਸਾਡਾ ਸੀਸ ਝੁਕੇ ਤੇ ਗੁਰੂ ਗ੍ਰੰਥ ਸਾਹਿਬ ਅੱਗੇ, ਸਾਡਾ ਸੀਸ ਝੁਕੇ ਤੇ ਨਿਸ਼ਾਨਾਂ ਤੇ ਨਗਾਰਿਆਂ ਅੱਗੇ, ਸਾਡਾ ਸੀਸ ਝੁਕੇ ਤੇ ਖਾਲਸੇ ਪੰਥ ਅੱਗੇ, ਕਿਸੇ ਹੋਰ ਚੀਜ਼ ਅੱਗੇ, ਪੱਥਰਾਂ ਅੱਗੇ ਨਹੀਂ ਝੁਕਦਾ। ਨਾ ਅਸੀਂ ਪੱਥਰਾਂ ਨੂੰ ਭੋਗ ਲਾਉਂਦੇ ਹਾਂ, ਬਿਲਕੁਲ ਇਹ ਪੱਥਰਾਂ ਨੂੰ ਭੋਗ ਲੱਗਦਾ ਸਾਡੇ। ਪੱਥਰ ਨੂੰ ਜੇ ਭੋਗ ਲੱਗਦਾ ਸੀ ਤੇ ਨਾਮਦੇਵ ਦਾ ਪਿਤਾ ਪਖੰਡ ਕਰਦਾ ਸੀ, ਤੇ ਪ੍ਰਗਟ ਕਿਹਨੇ ਕੀਤਾ? ਭਗਤ ਨਾਮਦੇਵ ਜੀ ਨੇ। ਸਾਡੀ ਭਗਤ ਨਾਮਦੇਵ ਜੀ ਵਾਲੀ ਵਿਵਸਥਾ ਹੈਗੀ ਹੈ, ਸਾਡੀ ਕਿਰਿਆ ਹੈਗੀ ਹੈ, ਪ੍ਰਗਟ ਹੋ ਕੇ ਦੁੱਧ ਪਿਵਾ ਸਕੀਏ ਅਸੀਂ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਹਦੇ ਤੋਂ ਬਾਅਦ ਮਹਾਰਾਜ ਕਹਿੰਦੇ, ਅਕਾਲ ਪੁਰਖ ਕੇ ਹੁਕਮ ਸਿਉ ਪ੍ਰਗਟਿਓ ਪੰਥ ਮਹਾਨ, ਗੁਰੂ ਗ੍ਰੰਥ ਜੀ ਮਾਨੀਐ ਤਾਰੇ ਸਗਲ ਕੁਲਾਨ। ਖਾਲਸਾ ਜੀ, ਮੈਂ ਖਾਲਸਾ ਪ੍ਰਗਟ ਕੀਤਾ ਉਹਦੇ ਹੁਕਮ ਦੇ ਨਾਲ, ਤੇ ਮੈਂ ਖਾਲਸੇ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਾ ਲਾਉਣ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨੇਗਾ ਉਹਦੀਆਂ ਕੁਲਾਂ ਤਰ ਜਾਣਗੀਆਂ, ਜਿਹੜਾ ਨਹੀਂ ਮੰਨੇਗਾ ਉਹਦੀਆਂ ਕੁਲਾਂ ਸੁੱਕ ਜਾਣਗੀਆਂ। ਇਸ ਕਰਕੇ ਪਿਆਰਿਓ, ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ, ਅਸੀਂ ਕਿਸੇ ਜਥੇਬੰਦੀ ਦੇ ਵਿਰੁੱਧ ਨਹੀਂ। ਅਸੀਂ ਹਿੰਦੂ ਵੀਰਾਂ ਨੂੰ ਵੀ ਪਿਆਰ ਕਰਦੇ ਹਾਂ, ਈਸਾਈਆਂ ਨੂੰ ਵੀ ਕਰਦੇ ਹਾਂ, ਮੁਸਲਮਾਨਾਂ ਨੂੰ ਵੀ ਕਰਦੇ ਹਾਂ। ਆ ਸਾਡੇ ਇੱਥੇ ਜਿਹਨੇ ਆ ਕੰਮ ਕੀਤਾ ਤੇ ਉਹ ਮੁਸਲਮਾਨ ਵੀਰ ਹੈ। ਇੱਥੇ ਸਾਡਾ ਲਾਈਟ ਵਾਲਾ ਕਹਿਣ ਲੱਗਾ, ਬਾਬਾ ਜੀ ਦੱਸੋ ਤੁਸੀਂ ਮੁਸਲਮਾਨਾਂ ਨੂੰ ਸੱਦ ਲਿਆ, ਕਿੱਡੀ ਮਾੜੀ ਗੱਲ। ਮੈਂ ਓਏ ਬਾਹਰ ਚੱਲ, ਅਸੀਂ ਤੇ ਸਭ ਲਈ ਰੋਟੀ ਦਾ ਪ੍ਰਬੰਧ ਕਰਨਾ। ਆ ਪਾਠੀ ਸਿੰਘ ਹੁਣ ਇੱਥੇ 2 ਜਨਵਰੀ ਤੋਂ ਲੜੀ ਚੱਲੀ ਆ, ਤੇ ਦੱਸੋ ਕਿੰਨੇ ਕੁ ਨੇ ਪਾਠ ਸੁਣਿਆ? ਉਹ ਮਤਲਬ ਇਹ ਨਹੀਂ ਵੀ ਲੜੀ ਚੱਲੀ ਸਾਨੂੰ ਫਲ ਨਹੀਂ ਮਿਲਣਾ। ਉਹ ਜਿੰਨੇ ਗਰੀਬ ਪਾਠੀ ਆ, ਕਿਸੇ ਦੀ ਮਾਂ ਬਿਮਾਰ, ਕਿਸੇ ਦੀ ਭੈਣ ਬਿਮਾਰ, ਕਿਸੇ ਦੀ ਘਰ ਵਾਲੀ ਬਿਮਾਰ, ਕੋਈ ਆਪਣੀ ਦਵਾਈ ਵਾਸਤੇ, ਉਹਦੇ ਘਰ 'ਚ ਰੋਟੀ ਵਾਸਤੇ ਰਾਸ਼ਨ ਚਾਹੀਦਾ, ਉਹਦੇ ਵਾਸਤੇ ਉਹਨੇ ਅਰਦਾਸਾਂ ਕਰਨੀਆਂ, ਉਹਨੇ ਅਸੀਸਾਂ ਦੇਣੀਆਂ, ਉਹਦੇ ਲਈ ਹੀ ਇਹ ਭਾਈ ਭਲਾ ਹੋਣਾ ਜਿਹਨੇ ਮਾਇਆ ਦਿੱਤੀ, ਜਿਹਨੇ ਪਾਠ ਕਰਾਇਆ।
ਉਹਦੇ ਲਈ ਸਾਰਾ ਕੁਝ ਹੈ। ਅਸੀਂ ਗਰੀਬ ਵਾਸਤੇ ਕਰ ਸਕਦੇ ਹਾਂ। ਆ ਮੈਨੂੰ ਇੱਕ ਕਿਸੇ ਨੇ ਕਿਹਾ, ਬਾਬਾ ਜੀ ਫਲਾਣੇ ਗਿਆਨੀ ਜੀ, ਉਹਨਾਂ ਦੀ ਮਾਤਾ ਦੀ ਡੈਥ ਹੋ ਗਈ, ਭੋਗ ਚਲੋਗੇ? ਮੈਂ ਬੜੇ ਗਰੀਬਾਂ ਦੀਆਂ ਮਾਵਾਂ ਮਰਦੀਆਂ, ਉੱਥੇ ਕਦੀ ਆਪਾਂ ਗਏ ਆ? ਬੜੇ ਗਰੀਬਾਂ ਦੀਆਂ ਮਾਵਾਂ ਮਰਦੀਆਂ ਨੇ, ਕਦੀ ਗਏ ਆ? ਅਮੀਰ ਵਾਸਤੇ ਕਿਉਂ ਜਾਈਏ? ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਛ ਢਹਿੰਦਾ, ਇੱਕ ਕਿਸੇ ਦਾ ਦਿਲ ਨਾ ਢਾਹੀਂ ਜਿਹਦੇ ਵਿੱਚ ਰੱਬ ਰਹਿੰਦਾ ਈ। ਅਸੀਂ ਤੇ ਰੱਬ ਨੂੰ ਵੇਖਣਾ, ਜਰਾ ਜਰਾ ਚ ਵੇਖਣਾ। ਪਰ ਪਿਆਰਿਓ, ਸਾਡਾ ਜਿਹੜਾ ਸੀਸ ਹੈ ਨਾ, ਗੁਰੂ ਪੰਥ ਅੱਗੇ ਤੇ ਗੁਰੂ ਗ੍ਰੰਥ ਅੱਗੇ ਝੁਕਦਾ, ਹੋਰ ਕਿਸੇ ਚੀਜ਼ ਅੱਗੇ ਨਹੀਂ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਲੱਗ ਉਦਣ ਹੀ ਕਰਤਾ ਸੀ ਜਿੱਦਣ ਮੂਲ ਮੰਤਰ ਗੁਰੂ ਨਾਨਕ ਸਾਹਿਬ ਨੇ ਉਚਾਰਨ ਕਰਕੇ ਫਿਰ ਬਟਾਲੇ ਦੀ ਧਰਤੀ ਤੇ ਮਹਾਰਾਜ ਜੀ ਨੇ ਲਾਵਾਂ ਮੂਲ ਮੰਤਰ ਨਾਲ ਲਈਆਂ ਸਨ, ਉਦਣ ਹੀ ਅਲੱਗ ਹੋ ਗਏ ਸੀ। ਇਹ ਕੰਧ ਦਾ ਇਤਿਹਾਸ ਕਿਤੇ ਖੋਜ ਕਰੋ, ਪੜ੍ਹੋ, ਕਿਉਂ ਕੰਧ ਸੁੱਟਣ ਲੱਗੇ ਸੀ ਪ੍ਰੋਹਤ, ਵੀ ਇਹਨੇ ਸਾਡੀ ਗੱਲ ਨਹੀਂ ਮੰਨੀ, ਇਹਨੇ ਵੇਦ ਸ਼ਾਸਤਰਾਂ ਦੇ ਨਾਲ ਲਾਵਾਂ ਨਹੀਂ ਲਈਆਂ, ਇੱਥੇ ਕੰਧ ਸੁੱਟ ਦਿਓ। ਮਹਾਰਾਜ ਨੇ ਫਿਰ ਕਿਹਾ ਜੁਗਾਂ ਜੁਗੰਤਰਾਂ ਤੱਕ ਖੜੀ ਰਹੇਗੀ। ਅੱਜ ਖੜੀ ਹੈ ਨਾ ਕੰਧ। ਅੱਜ ਉਹ ਜਿੱਥੇ ਬੇਦੀ ਸੀ ਉੱਥੇ ਗੁਰੂ ਹਰਗੋਬਿੰਦ ਸਾਹਿਬ ਨੇ ਥੜਾ ਬਣਾਇਆ, ਜਿੱਥੇ ਮੂਲ ਮੰਤਰ ਦੇ ਨਾਲ ਲਾਵਾਂ ਲਈਆਂ ਨੇ ਮਹਾਰਾਜ ਜੀ ਨੇ। ਇਸ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ, ਅੱਜ ਕੁਦਰਤੀ ਗੱਲ ਬਣ ਗਈ, ਕਿਉਂਕਿ ਮੈਨੂੰ ਬੜਾ ਸੰਤਾਪ ਭੋਗਣਾ ਪਿਆ। ਕਦੀ ਕੋਈ ਮੈਨੂੰ ਕਹਿੰਦਾ ਬਾਬਾ ਜਵਾਬ ਦੇ ਇੱਥੇ ਬਾਹਰ, ਇਹ ਤੇਰਾ ਨਾਮ ਵੱਜਦਾ। ਮੈਂ ਇਦਾਂ ਦਾ ਨਹੀਂ, ਮੈਂ ਜੇਲ੍ਹਾਂ ਕੱਟੀਆਂ ਨੇ, ਮੈਂ ਮਹਿਤੇ ਚੌਂਕ 'ਚ ਸੰਘਰਸ਼ ਦੇਖਿਆ, ਮਹਿਤੇ ਚੌਂਕ ਦਾ ਜਿਹੜਾ ਤਪਦਾ ਹੋਇਆ ਮਾਹੌਲ ਉਹ ਦੇਖਿਆ ਮੈਂ। ਮੇਰੀ ਮਾਂ ਦਾ ਖੂਨ ਗੰਦਾ ਨਹੀਂ, ਮੇਰੇ ਪਿਓ ਦਾ ਖੂਨ ਗੰਦਾ ਨਹੀਂ ਹੋ ਸਕਦਾ। ਅਸੀਂ ਪੰਥ ਲਈ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਅਸੀਂ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਮਹਾਂਕਾਲ ਜਿੰਨੇ ਆਏ ਨੇ ਉਹਨਾਂ ਦੇ ਚਰਨਾਂ 'ਚ ਨਮਸਕਾਰ ਹੈ। ਪਰ ਮੈਨੂੰ ਪਤਾ ਪਿਆਰਿਓ, ਇਹ ਦੁੱਖ ਵਾਲੀ ਗੱਲ ਨਹੀਂ, ਇਹ ਗੱਲ ਪੰਥ ਦੀ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ, ਜਿਹੜਾ ਆਪਣੇ ਪਿਓ ਨੂੰ ਛੱਡ ਕੇ, ਆਪਣੀ ਮਾਂ ਨੂੰ ਛੱਡ ਕੇ ਹੋਰ ਪਾਸੇ ਤੁਰਿਆ ਫਿਰੇਗਾ, ਲੋਕਾਂ ਨੇ ਕਹਿਣਾ ਆਪਣੀ ਮਾਂ ਦੀ ਸੇਵਾ ਨਹੀਂ ਕੀਤੀ, ਆਪਣੇ ਪਿਓ ਦੀ ਸੇਵਾ ਨਹੀਂ ਕੀਤੀ, ਦੂਜੇ ਪਿਓ ਬਣਾਉਂਦਾ ਫਿਰਦਾ, ਤੇਰਾ ਪਿਓ ਤਾਂ ਭੁੱਖਾ ਮਰਦਾ ਫਿਰਦਾ। ਅੱਜ ਕਿੰਨੇ ਲੋਕ ਭੁੱਖੇ ਮਰਦੇ ਨੇ, ਕਿੰਨੇ ਲੋਕਾਂ ਦੇ ਘਰ ਨਹੀਂ ਆ, ਕਿੰਨੇ ਲੋਕਾਂ ਦੀਆਂ ਧੀਆਂ ਬੇਘਰ ਹੋਈਆਂ ਫਿਰਦੀਆਂ, ਵਸਾਉਣੀਆਂ ਕਿਹਨੇ ਆ। ਇਸ ਕਰਕੇ ਅਸੀਂ ਕਿਸੇ ਨੂੰ ਖੁਸ਼ ਨਹੀਂ ਕਰਨਾ, ਅਸੀਂ ਕਲਗੀਧਰ ਨੂੰ ਖੁਸ਼ ਕਰਨਾ। ਮਹਾਰਾਜ ਦਾ ਬਚਨ, ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਗੁਰੂ ਕਿਰਪਾ ਕਰੇ। ਅਸੀਂ ਭਾਈ ਪਿਆਰਿਓ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੇ, ਪਰ ਗੱਲ ਇਹ ਆ, ਜਿਹੜਾ ਗੁਰੂ ਕਲਗੀਧਰ ਦਾ ਬਚਨ ਨਹੀਂ ਨਾ ਮੰਨਦਾ, ਉਹਦੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਹੈ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਗੁਰੂ ਪੁੱਤਰ ਨੇ ਪੰਕਤੀ ਦਾ ਉਲਟਾ ਕਰਤਾ ਸੀ ਨਾ, ਗੁਰੂ ਕਹਿੰਦਾ ਜਿੱਧਰ ਤੇਰਾ ਮੂੰਹ ਉਧਰ ਨੂੰ ਵਗ ਜਾ, ਇੱਧਰ ਨਾ ਆਈਂ। ਬਾਬਾ ਰਾਮ ਰਾਏ ਦਾ ਮੂੰਹ ਨਹੀਂ ਸੀ ਉਧਰ ਹੋਇਆ, ਦੁੱਖ ਹੀ ਭੋਗਿਆ, ਭਾਵੇਂ ਅੱਜ ਜਿੰਨੇ ਮਰਜ਼ੀ ਝੂਠੇ ਚੇਲੇ ਨੇ ਉਹਦੇ। ਇਸ ਕਰਕੇ ਜਿਹੜਾ ਸਾਡੇ ਕਲਗੀਧਰ ਦਾ ਨਹੀਂ, ਉਹ ਸਾਡਾ ਵੀ ਨਹੀਂ ਹੈ। ਮਾਫ ਕਰ ਦੇਣਾ, ਗੁਰੂ ਕਿਰਪਾ ਕਰੇ। ਜਿੰਨੇ ਮਹਾਂਪੁਰਸ਼ ਆਏ ਤੁਹਾਡੇ ਚਰਨਾਂ 'ਚ ਕਰੋੜਾਂ ਵਾਰ ਨਮਸਕਾਰ ਹੈ। ਗੱਜ ਵੱਜ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਗੁਰਮੁਖ ਪਿਆਰੇ ਹੋਰ ਵੀ ਆਏ ਨੇ ਨਾਲ, ਉਹਨਾਂ ਨੂੰ ਮਾਫੀ ਚਾਹੁੰਦੇ ਹਾਂ ਅਸੀਂ। ਉਹ ਸੋਚਦੇ ਵੀ ਹੋਣਗੇ ਸਾਨੂੰ ਸਰੋਪਾ ਕਿਉਂ ਨਹੀਂ ਦਿੱਤਾ। ਅਸੀਂ ਪੰਥ ਦੇ ਨਾਲ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਬਚਨ ਸਮਝਾਇਆ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੌਰ ਮੜੀ ਮਟ ਭੂਲ ਨਾ ਮਾਨੈ। ਅਸੀਂ ਦਸਵੇਂ ਪਾਤਸ਼ਾਹ ਦੀ ਬਾਣੀ ਦਾ ਪਹਿਰਾ ਲੈ ਕੇ ਚੱਲਦੇ ਨਾਲ। ਅਸੀਂ ਬਾਹਰਲੇ ਦੇਸ਼ਾਂ 'ਚ ਵਿਚਰਦੇ ਹਾਂ, ਕੀਰਤਨ ਕਰਦੇ ਹਾਂ। ਕੇਵਲ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਬਚਨ ਸਮਝਾਇਆ, ਮੜੀ ਨੂੰ ਨਹੀਂ ਮੰਨਣਾ, ਮਸਾਣਾ ਨੂੰ ਨਹੀਂ ਮੰਨਣਾ, ਕਿਸੇ ਪੱਥਰ ਦੀ ਪੂਜਾ ਨਹੀਂ ਕਰਨੀ, ਓਨਲੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਇੱਥੇ ਜੀ ਆਇਆਂ ਨੂੰ। ਅਸੀਂ ਕਿਸੇ ਨੂੰ ਕਹਿੰਦੇ ਨਹੀਂ ਤੂੰ ਕਿਉਂ ਆਇਆ, ਕਿਉਂਕਿ ਜਦੋਂ ਇਹ ਸਮਾਂ ਚੱਲਿਆ ਸੀ ਤੇ ਮੈਨੂੰ ਬੜੇ ਲੋਕਾਂ ਨੇ ਬਾਹਰ ਕਿਹਾ ਤੂੰ ਐ, ਇਹ ਲਫ਼ਜ਼ ਬੋਲਿਆ ਤੂੰ ਐ। ਮੈਂ ਕਿਹਾ ਮੈਂ ਨਹੀਂ, ਮੈਂ ਮਹਿਤੇ ਚੌਂਕੀ ਆਂ, ਜਿੱਥੇ ਸੰਤ ਬਾਬਾ ਜਰਨੈਲ ਸਿੰਘ ਨੇ ਸੁੱਤਿਆਂ ਨੂੰ ਜਗਾਇਆ, ਮੈਂ ਉਸ ਧਰਤੀ ਦਾ। ਮੇਰਾ ਮਹਿਤਾ ਚੌਂਕ ਪਿੰਡ ਹੈ। ਮੈਂ ਜੰਮਦੇ ਨੂੰ ਮੈਨੂੰ ਤੇੜ ਕਛਹਿਰਾ ਮਿਲਿਆ। ਮੇਰੀ ਮਾਂ ਨੇ ਮੇਰੇ ਜੰਮਣ ਤੋਂ ਪਹਿਲਾਂ ਹੀ ਕਛਹਿਰੇ ਤੇ ਚੋਲੇ ਤਿਆਰ ਕੀਤੇ। ਮੇਰਾ ਪਿਤਾ ਮਹਾਕਾਲ, ਮੇਰੇ ਪਿਤਾ ਨੇ ਦਲ ਪੰਥ ਦੇ ਸੇਵਾ ਕੀਤੀ, ਮੇਰੀ ਮਾਂ ਨੇ ਕੀਤੀ ਹੈ। ਮੈਂ ਪੰਥ ਵਿੱਚ ਜਨਮ ਲਿਆ। ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾਦੂ ਦੀ ਸਮਾਧ ਵੱਲ ਸੀਸ ਝੁਕਿਆ ਤੇ ਪੰਜਾਂ ਪਿਆਰਿਆਂ ਨੇ ਸਜ਼ਾ ਲਾ ਦਿੱਤੀ ਸੀ ਗੁਰੂ ਕਲਗੀਧਰ ਸਾਹਿਬ ਨੂੰ। ਕਿਉਂ ਗਿਆਨੀ ਜੀ, ਸਿੰਘ ਸਾਹਿਬ ਬਾਬਾ ਦਿਲਬਾਗ ਸਿੰਘ ਜੀ, ਇਸੇ ਤਰ੍ਹਾਂ ਹੀ ਹੈ ਨਾ? ਖੜੇ ਹੋ ਜਾਓ ਤੁਸੀਂ ਜਰਾ, ਦਰਸ਼ਨ ਦੇਈ ਚੱਲੋ, ਕੋਈ ਗੱਲ ਨਹੀਂ। ਤੁਸੀਂ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਹੋ, ਮੈਂ ਤੁਹਾਡੀ ਅਗਵਾਈ 'ਚ, ਕਿਉਂਕਿ ਮੈਨੂੰ ਬਾਹਰਲੇ ਦੇਸ਼ ਪੁੱਛਣਗੇ ਵੀ ਆਹ ਕੀ ਬਣਾ, ਵੀ ਇਹ ਕੀ ਕੀਤਾ ਤੂੰ। ਬਚਨ ਇਹ ਹੈ। ਹੁਣ ਬਾਬਾ ਬਲਵਿੰਦਰ ਸਿੰਘ ਸਾਡੇ ਸਤਿਕਾਰਯੋਗ ਨੇ, ਸਾਡੇ ਵੱਡੇ ਮਹਾਂਪੁਰਸ਼ਾਂ ਦਾ ਇਹ ਪਰਿਵਾਰ ਹੈ। ਜਿਹੜਾ ਗੁਰੂ ਕਲਗੀਧਰ ਸਾਹਿਬ ਦੀ ਮਰਜ਼ਾਦਾ ਵਿੱਚ ਰਹਿੰਦਾ ਤੇ ਉਹਦਾ ਸਤਿਕਾਰ ਵੀ ਹੁੰਦਾ ਹੈ। ਮੈਂ ਨਹੀਂ ਸਤਿਕਾਰ ਕਰਨਾ, ਗੁਰੂ ਗ੍ਰੰਥ ਸਾਹਿਬ ਨੇ ਸਤਿਕਾਰ ਕਰਨਾ, ਪੰਜਾਂ ਤਖਤਾਂ ਨੇ ਕਰਨਾ। ਸਾਡਾ ਚੱਲਦਾ ਵੀਰ ਚੱਕਰਵਰਤੀ ਬੁੱਢਾ ਦਲ ਹੈ, ਪੰਜਵਾਂ ਤਖਤ, ਅਸੀਂ ਉਹਦੇ ਮੁਤਾਬਕ ਚੱਲਣਾ ਹੈ। ਪਿਆਰਿਓ, ਜੇ ਦਾਦੂ ਦੀ ਸਮਾਧ ਨੂੰ ਝੁੱਕ ਕੇ ਤੀਰ ਹੀ ਝੁਕਿਆ ਤੇ ਤਾਂ ਵੀ ਸਿੱਖਾਂ ਨੇ ਮਹਾਰਾਜ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀ। ਮਹਾਰਾਜ ਨੇ 500 ਰੁਪਏ ਦੀ ਦੇਗ ਤੇ ਮਹਾਰਾਜ ਨੂੰ ਤਨਖਾਹ ਲੱਗੀ, ਫੇਰ ਜਾ ਕੇ ਮਾਫ ਕੀਤਾ ਗਿਆ। ਅਸੀਂ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਭੋਗ ਲਵਾਉਂਦੇ ਆ, ਲਾਓ ਭੋਗ ਹਰ ਰਾਏ। ਅਸੀਂ ਕੀ ਕਰਦੇ ਫਿਰਦੇ ਆ? ਅਸੀਂ ਕਿਹਨੂੰ ਖੁਸ਼ ਕਰਨਾ ਹੈ? ਸਾਨੂੰ ਮਹਾਰਾਜ ਨੇ ਬਾਣਾ ਦਿੱਤਾ ਹੈ, ਬਾਣੀ ਦਿੱਤੀ ਹੈ। ਉਹਨੇ ਬਚਨ ਕਿਹਾ, ਬਾਣੀ ਬਾਣਾ ਪੰਖ ਪਛਾਣੋ ਸਿੰਘ, ਗੁਰੂ ਤੇ ਪੰਛੀ ਜਾਣੋ। ਕਿਸੇ ਦੀ ਚਾਪਲੂਸੀ ਵਾਸਤੇ ਬਾਣਾ ਨਹੀਂ ਦਿੱਤਾ ਸਾਨੂੰ। ਜੇ ਚਾਪਲੂਸੀ ਕਰਨੀ ਤਾਂ ਬਾਣਾ ਪਾਉਣ ਦਾ ਫਾਇਦਾ ਹੀ ਕੋਈ ਨਹੀਂ, ਫਿਰ ਮਰਨਾ ਹੀ ਚੰਗਾ।
ਅਸੀਂ ਚਾਪਲੂਸੀਆਂ ਵਾਸਤੇ ਨਹੀਂ ਹੈ, ਅਸੀਂ ਧਰਮ ਦੀ ਖਾਤਰ ਜੂਝਣ ਵਾਲੇ ਹਾਂ। ਅੱਜ ਜੋ ਹੋ ਰਿਹਾ ਹਰਿਆਣੇ ਦੇ ਬਾਰਡਰ ਤੇ, ਪੰਜਾਬ ਦੇ ਬਾਰਡਰ ਤੇ, ਕੀ ਅਸੀਂ ਉਹਦਾ ਕੋਈ ਹੰਗਾਰਾ ਮਾਰਿਆ? ਕਿਹਾ ਵੀ ਕੀ ਹੋ ਰਿਹਾ? ਨਜਾਇਜ਼ ਗੋਲੇ ਵੱਜ ਰਹੇ ਨੇ, ਨਜਾਇਜ਼ ਪਲਾਸਟਿਕ ਦੀਆਂ ਗੋਲੀਆਂ ਚੱਲ ਰਹੀਆਂ ਨੇ, ਨਜਾਇਜ਼ ਟੀਅਰ ਗੈਸ ਚੱਲ ਰਹੀ ਹੈ। ਕਿਉਂ ਹੋ ਰਿਹਾ ਹੈ? ਅਸੀਂ ਕਿਸੇ ਨੂੰ ਖੁਸ਼ ਕਰਨ ਵਾਸਤੇ ਉਹਦੀ ਚਾਪਲੂਸੀ ਨਾ ਕਰੀਏ। ਜੇ ਚਾਪਲੂਸੀ ਕਰਾਂਗੇ ਨਾ ਤੇ ਸਾਡਾ ਹਸ਼ਰ ਪੰਜਾਬੀਆਂ ਦਾ ਮਾੜਾ ਹੋਣਾ। ਇਹ ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਕਦੀ ਕਿਸੇ ਨੇ ਕਿਹਾ ਕਿ ਬਾਹਰਲਾ ਦੇਸ਼ ਗੁਰੂਆਂ ਪੀਰਾਂ ਦੀ ਧਰਤੀ ਹੈ? ਕਦੀ ਕਿਹਾ ਕਿਸੇ ਨੇ? ਗੋਰਿਆਂ ਦੀ ਧਰਤੀ ਕਿਹਾ ਜਾਂਦਾ ਆ। ਮੇਰਾ ਵੀਰ ਜਸਵਿੰਦਰ ਸਿੰਘ ਜੀ, ਇਹਦੀ ਜ਼ਬਾਨ ਤੇ ਸੱਚ ਰਹਿੰਦਾ ਤੇ ਜਦੋਂ ਇਹ ਜ਼ਬਾਨ ਤੋਂ ਸੱਚ ਬੋਲਦਾ ਤਾਂ ਮੋਰਚਾ ਵੀ ਫਤਿਹ ਹੁੰਦਾ। ਅਸੀਂ ਡੁਪਲੀਕੇਟ ਚੀਜ਼ ਦੇ ਨਾਲ ਨਹੀਂ ਚੱਲ ਸਕਦੇ। ਮੇਰੀ ਗੁਜ਼ਾਰਿਸ਼ ਹੈ, ਸਾਡਾ ਸੀਸ ਝੁਕੇ ਤੇ ਗੁਰੂ ਗ੍ਰੰਥ ਸਾਹਿਬ ਅੱਗੇ, ਸਾਡਾ ਸੀਸ ਝੁਕੇ ਤੇ ਨਿਸ਼ਾਨਾਂ ਤੇ ਨਗਾਰਿਆਂ ਅੱਗੇ, ਸਾਡਾ ਸੀਸ ਝੁਕੇ ਤੇ ਖਾਲਸੇ ਪੰਥ ਅੱਗੇ, ਕਿਸੇ ਹੋਰ ਚੀਜ਼ ਅੱਗੇ, ਪੱਥਰਾਂ ਅੱਗੇ ਨਹੀਂ ਝੁਕਦਾ। ਨਾ ਅਸੀਂ ਪੱਥਰਾਂ ਨੂੰ ਭੋਗ ਲਾਉਂਦੇ ਹਾਂ, ਬਿਲਕੁਲ ਇਹ ਪੱਥਰਾਂ ਨੂੰ ਭੋਗ ਲੱਗਦਾ ਸਾਡੇ। ਪੱਥਰ ਨੂੰ ਜੇ ਭੋਗ ਲੱਗਦਾ ਸੀ ਤੇ ਨਾਮਦੇਵ ਦਾ ਪਿਤਾ ਪਖੰਡ ਕਰਦਾ ਸੀ, ਤੇ ਪ੍ਰਗਟ ਕਿਹਨੇ ਕੀਤਾ? ਭਗਤ ਨਾਮਦੇਵ ਜੀ ਨੇ। ਸਾਡੀ ਭਗਤ ਨਾਮਦੇਵ ਜੀ ਵਾਲੀ ਵਿਵਸਥਾ ਹੈਗੀ ਹੈ, ਸਾਡੀ ਕਿਰਿਆ ਹੈਗੀ ਹੈ, ਪ੍ਰਗਟ ਹੋ ਕੇ ਦੁੱਧ ਪਿਵਾ ਸਕੀਏ ਅਸੀਂ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਹਦੇ ਤੋਂ ਬਾਅਦ ਮਹਾਰਾਜ ਕਹਿੰਦੇ ਅਕਾਲ ਪੁਰਖ ਕੇ ਹੁਕਮ ਸਿਓ ਪ੍ਰਗਟਿਓ ਪੰਥ ਮਹਾਨ, ਗੁਰੂ ਗ੍ਰੰਥ ਜੀ ਮਾਨੀਐ ਤਾਰੇ ਸਗਲ ਕੁਲਾਨ। ਖਾਲਸਾ ਜੀ, ਮੈਂ ਖਾਲਸਾ ਪ੍ਰਗਟ ਕੀਤਾ ਉਹਦੇ ਹੁਕਮ ਦੇ ਨਾਲ, ਤੇ ਮੈਂ ਖਾਲਸੇ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਾ ਲਾਉਣ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨੇਗਾ ਉਹਦੀਆਂ ਕੁਲਾਂ ਤਰ ਜਾਣਗੀਆਂ, ਜਿਹੜਾ ਨਹੀਂ ਮੰਨੇਗਾ ਉਹਦੀਆਂ ਕੁਲਾਂ ਸੁੱਕ ਜਾਣਗੀਆਂ। ਇਸ ਕਰਕੇ ਪਿਆਰਿਓ, ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ, ਅਸੀਂ ਕਿਸੇ ਜਥੇਬੰਦੀ ਦੇ ਵਿਰੁੱਧ ਨਹੀਂ। ਅਸੀਂ ਹਿੰਦੂ ਵੀਰਾਂ ਨੂੰ ਵੀ ਪਿਆਰ ਕਰਦੇ ਹਾਂ, ਈਸਾਈਆਂ ਨੂੰ ਵੀ ਕਰਦੇ ਹਾਂ, ਮੁਸਲਮਾਨਾਂ ਨੂੰ ਵੀ ਕਰਦੇ ਹਾਂ। ਆ ਸਾਡੇ ਇੱਥੇ ਜਿੰਨੇ ਆ ਕੰਮ ਕੀਤਾ ਤੇ ਉਹ ਮੁਸਲਮਾਨ ਵੀਰ ਹੈ। ਇੱਥੇ ਸਾਡਾ ਲਾਈਟ ਵਾਲਾ ਕਹਿਣ ਲੱਗਾ, ਬਾਬਾ ਜੀ ਦੱਸੋ ਤੁਸੀਂ ਮੁਸਲਮਾਨਾਂ ਨੂੰ ਸੱਦ ਲਿਆ, ਕਿੱਡੀ ਮਾੜੀ ਗੱਲ। ਮੈਂ ਓਏ ਬਾਹਰ ਚੱਲ, ਅਸੀਂ ਤੇ ਸਭ ਲਈ ਰੋਟੀ ਦਾ ਪ੍ਰਬੰਧ ਕਰਨਾ। ਆ ਪਾਠੀ ਸਿੰਘ ਹੁਣ ਇੱਥੇ 2 ਜਨਵਰੀ ਤੋਂ ਲੜੀ ਚੱਲੀ ਆ, ਤੇ ਦੱਸੋ ਕਿੰਨੇ ਕੁ ਨੇ ਪਾਠ ਸੁਣਿਆ? ਉਹ ਮਤਲਬ ਇਹ ਨਹੀਂ ਵੀ ਲੜੀ ਚੱਲੀ ਸਾਨੂੰ ਫਲ ਨਹੀਂ ਮਿਲਣਾ। ਉਹ ਜਿੰਨੇ ਗਰੀਬ ਪਾਠੀ ਆ, ਕਿਸੇ ਦੀ ਮਾਂ ਬਿਮਾਰ, ਕਿਸੇ ਦੀ ਭੈਣ ਬਿਮਾਰ, ਕਿਸੇ ਦੀ ਘਰ ਵਾਲੀ ਬਿਮਾਰ, ਕੋਈ ਆਪਣੀ ਦਵਾਈ ਵਾਸਤੇ, ਉਹਦੇ ਘਰ 'ਚ ਰੋਟੀ ਵਾਸਤੇ ਰਾਸ਼ਨ ਚਾਹੀਦਾ।